ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟਿੱਕੀਆਂ ਤਾਂ ਆਪਾਂ ਬਣਾਉਂਦੇ ਹੀ ਰਹਿੰਦੇ ਹਾਂ, ਪਰ ਅੱਜ ਆਪਾਂ ਦਿੱਲੀ ਦੀ ਬਹੁਤ ਹੀ ਮਸ਼ਹੂਰ ਜੀ ਟਿੱਕੀ ਤਿਆਰ ਕਰਾਂਗੇ ਤੇ ਨਾਲ ਕਰਾਂਗੇ ਛੋਲੇ, ਜਿਹੜੇ ਕਿ ਮਿੰਟਾਂ ਵਿੱਚ ਬਣ ਕੇ ਤਿਆਰ ਹੋਣਗੇ। ਸਾਰੀਆਂ ਚੀਜ਼ਾਂ ਨੂੰ ਤੁਸੀਂ ਝਟਪਟ ਇੱਕੋ ਸਾਰ ਬਣਾ ਸਕਦੇ ਹੋ ਤੇ ਇੰਨੀਆਂ ਜ਼ਿਆਦਾ ਟੇਸਟੀ ਬਣਦੀਆਂ ਨੇ, ਜਦੋਂ ਤੁਸੀਂ ਇੱਕ ਵਾਰ ਤਿਆਰ ਕਰ ਲਈਆਂ ਬਾਰ-ਬਾਰ ਬਣਾਇਆ ਕਰੋਗੇ। ਸਭ ਤੋਂ ਪਹਿਲਾਂ ਲਈ ਆਪਾਂ ਪੀਲੀ ਮੂੰਗੀ ਅੱਧੀ ਕੌਲੀ, ਜਿਹਨੂੰ ਆਪਾਂ 4 ਤੋਂ 5 ਘੰਟਿਆਂ ਲਈ ਚੰਗੀ ਤਰ੍ਹਾਂ ਭਿਉਂ ਕੇ ਰੱਖ ਲਿਆ ਤੇ 4-5 ਭੇਲੀਆਂ ਲਈਆਂ ਸੀ ਆਪਾਂ ਗੁੜ ਦੀਆਂ, ਉਹਨੂੰ ਗ੍ਰੇਟ ਕਰਕੇ ਅੱਧਾ ਪੌਣਾ ਗਲਾਸ ਪਾ ਦਿਓ ਪਾਣੀ ਦਾ ਤੇ ਰੈਸਟ ਤੇ ਰੱਖ ਦਿਓ। 1 ਘੰਟੇ ਲਈ ਤੁਸੀਂ ਰੈਸਟ ਤੇ ਉਹਨੂੰ ਰੱਖ ਦੇਣਾ। ਉਸ ਤੋਂ ਬਾਅਦ ਇੱਕ ਪੈਨ ਲਵਾਂਗੇ, ਜਿਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਪਾ ਕੇ ਭੁੰਨਿਆ ਜੀਰਾ, ਥੋੜ੍ਹੀ ਜਿਹੀ ਪਾਤੀ ਆਪਾਂ ਵਿੱਚ ਲਸਣ। ਜਦੋਂ ਇਹ ਹਲਕੀ ਜਿਹੀ ਪੱਕ ਗਈਆਂ, ਵਿੱਚ ਪਾਤੀ ਭਿੱਜੀ ਹੋਈ ਮੂੰਗੀ, ਜਿਹਨੂੰ 3-4 ਵਾਰੀ ਚੰਗੀ ਤਰ੍ਹਾਂ ਧੋ ਲਿਓ। ਜ਼ਰੂਰਤ ਦੇ ਅਨੁਸਾਰ ਇਹਦੇ ਵਿੱਚ ਪਾ ਦਿਓ ਨਮਕ। 4 ਤੋਂ 5 ਮਿੰਟ ਲਗਾਤਾਰ ਪਕਾਈ ਜਾਇਓ। ਫਿਰ ਉੱਪਰ ਪਾ ਦਿਓ ਇਹਦੇ ਚਿੱਲੀ ਫਲੇਕਸ, ਕਾਲੀ ਮਿਰਚ, ਥੋੜ੍ਹੀ ਜਿਹੀ ਰੰਗ ਵਾਲੀ ਮਿਰਚ, ਜੀਰਾ ਪਾਊਡਰ, ਜਿਹੜੇ ਮਸਾਲਿਆਂ ਨੂੰ ਤੁਹਾਡਾ ਦਿਲ ਕਰੇ ਉਹੀ ਵਿੱਚ ਪਾਉਂਦੇ ਜਾਇਓ। ਜਦੋਂ ਹੀ ਦਾਲ ਪੱਕਦੀ ਨੂੰ 7 ਤੋਂ 8 ਮਿੰਟ ਹੋ ਗਏ, ਵਿੱਚ ਇਹਦੇ ਮੇਥੀ ਪਾ ਦਿਓ, ਇਹਦੀ ਖੁਸ਼ਬੂ ਬੜੀ ਸੋਹਣੀ ਆਉਂਦੀ ਹੈ। ਥੋੜ੍ਹੇ ਜਿਹੇ ਪਾ ਦਿਓ ਕਿਸ਼ਮਿਸ਼ ਤੇ ਕਾਜੂ। ਇਹਨਾਂ ਚੀਜ਼ਾਂ ਨੂੰ ਮਿਕਸ ਕਰਕੇ ਕਿਸੇ ਵੀ ਭਾਂਡੇ ਵਿੱਚ ਕੱਢ ਲਿਓ। ਜਦੋਂ ਹੀ ਦਾਲ ਚੰਗੀ ਤਰ੍ਹਾਂ ਰੋਸਟ ਹੋ ਗਈ ਤਾਂ ਇਹਨੇ ਪੈਨ ਨੂੰ ਆਪਣੇ ਆਪ ਹੀ ਛੱਡ ਜਾਣਾ। ਉਸ ਤੋਂ ਬਾਅਦ ਲਵਾਂਗੇ ਇੱਕ ਕੜਾਈ, ਜਿਹਦੇ ਵਿੱਚ ਤੇਲ ਨੂੰ ਕਰਾਂਗੇ ਗਰਮ, ਵਿੱਚ ਭੁੰਨਾਂਗੇ ਜੀਰਾ, ਫਿਰ ਪਾਵਾਂਗੇ ਅਦਰਕ, ਲਸਣ ਤੇ ਹਰੀ ਮਿਰਚ, ਜਿਹਨੂੰ ਆਪਾਂ ਦਰਦਰਾ ਜਿਹਾ ਪੀਸ ਲਿਆ। 1 ਮਿੰਟ ਲਈ ਸਲੋ ਫਲੇਮ ਤੇ ਪਕਾਉਂਦੇ ਜਾਵਾਂਗੇ। ਜਦੋਂ ਹੀ ਚੰਗੀ ਤਰ੍ਹਾਂ ਪੱਕ ਗਏ, ਫਿਰ 3-4 ਟਮਾਟਰਾਂ ਦੀ ਪਾ ਦਾਂਗੇ ਪਿਉਰੀ, ਮਿਕਸ ਕਰਾਂਗੇ ਤੇ ਜੱਗ ਨੂੰ ਧੋ ਕੇ ਥੋੜ੍ਹਾ ਜਿਹਾ ਪਾਣੀ ਵਿੱਚ ਹੋਰ ਪਾ ਦਾਂਗੇ। ਜਿੰਨਾ ਵੀ ਪਾਣੀ ਤੁਸੀਂ ਇਹਦੇ ਵਿੱਚ ਵਰਤਣਾ ਉਹੀ ਵਰਤਿਓ ਜਿਹਦੇ ਵਿੱਚ ਤੁਸੀਂ ਛੋਲਿਆਂ ਨੂੰ ਉਬਾਲ ਕੇ ਰੱਖਿਆ ਹੋਇਆ। ਫਿਰ ਆਪਾਂ ਜ਼ਰੂਰਤ ਅਨੁਸਾਰ ਪਾਵਾਂਗੇ ਨਮਕ, ਹਲਦੀ, ਰੰਗ ਵਾਲੀ ਮਿਰਚ, ਧਨੀਆ ਪਾਊਡਰ, ਤਿੱਖੀ ਮਿਰਚ ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਛੋਲਿਆਂ ਵਾਲਾ ਮਸਾਲਾ। ਇਹਦੇ ਨਾਲ ਟੇਸਟ ਬੜਾ ਹੀ ਵਧੀਆ ਆਉਂਦਾ, ਜ਼ਰੂਰ ਪਾਇਓ। ਉਹ ਕਿਸੇ ਮਰਜ਼ੀ ਬ੍ਰਾਂਡ ਦਾ ਤੁਸੀਂ ਪਾ ਸਕਦੇ ਹੋ, ਨਮਕ ਮਿਰਚ ਤੁਹਾਡੀ ਮਰਜ਼ੀ ਦਾ। ਜਦੋਂ ਹੀ ਮਸਾਲੇ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੋ ਗਏ, ਉੱਪਰ ਦੀ ਪਾ ਦਿਓ ਮੇਥੀ। ਫਿਰ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ ਉਬਲੇ ਹੋਏ ਛੋਲੇ। ਜ਼ਿਆਦਾ ਪਾਣੀ ਇਹਦੇ ਵਿੱਚ ਮਿਕਸ ਨਾ ਕਰਿਓ, ਕਾਬਲੀ ਛੋਲਿਆਂ ਨੂੰ ਪਹਿਲਾਂ ਚੰਗੀ ਤਰ੍ਹਾਂ ਤੁਸੀਂ ਪਕਾ ਲਿਓ, ਉਸ ਤੋਂ ਬਾਅਦ ਇਹਦੇ ਵਿੱਚ ਮਿਕਸ ਕਰ ਦਿਓ। 4 ਤੋਂ 5 ਮਿੰਟ ਲਗਾਤਾਰ ਇਸੇ ਤਰੀਕੇ ਨਾਲ ਹੀ ਆਪਾਂ ਫੁੱਲ ਫਲੇਮ ਤੇ ਇਹਨੂੰ ਪਕਾਵਾਂਗੇ। ਇੱਕ ਪਾ ਦਾਂਗੇ ਵਿੱਚ ਉਬਲਿਆ ਹੋਇਆ ਆਲੂ। ਬਹੁਤ ਹੀ ਮਜ਼ੇਦਾਰ ਛੋਲਿਆਂ ਦੀ ਸਬਜ਼ੀ ਹੈ ਜਿਹੜੀ ਝਟਪਟ ਵਿੱਚ ਤਿਆਰ ਹੋ ਜੂ। ਇਹਨੂੰ ਤੁਸੀਂ ਪੂਰੀ ਨਾਲ ਵੀ ਖਾ ਸਕਦੇ ਹੋ, ਟਿੱਕੀ ਨਾਲ ਵੀ ਖਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਵੀਡੀਓ ਵੀ ਆਪਾਂ ਜਲਦੀ ਜਲਦੀ ਬਣਾਈ ਹੈ, ਸਾਰੀਆਂ ਚੀਜ਼ਾਂ ਤੁਹਾਨੂੰ ਬਹੁਤ ਛੇਤੀ ਪਤਾ ਲੱਗਣਗੀਆਂ। ਵੀਡੀਓ ਵਧੀਆ ਲੱਗੀ ਜਾਂਦੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ।
ਗੁੜ ਨੂੰ ਗ੍ਰੇਟ ਕਰਕੇ ਆਪਾਂ ਪਾਣੀ ਪਾ ਕੇ ਪਹਿਲਾਂ ਹੀ 1 ਘੰਟੇ ਲਈ ਰੈਸਟ ਤੇ ਰੱਖਿਆ ਸੀ। ਫਿਰ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ 3 ਚਮਚ ਅਮਚੂਰ ਪਾਊਡਰ ਦੇ। ਚਮਚ ਆਪਣਾ ਨਾ ਜ਼ਿਆਦਾ ਵੱਡਾ ਨਾ ਛੋਟਾ। 3 ਚਮਚ ਆਪਾਂ ਇਹਦੇ ਵਿੱਚ ਪਾ ਕੇ 15-20 ਮਿੰਟ ਲਈ ਇਹਨੂੰ ਆਪਾਂ ਹੋਰ ਰੈਸਟ ਤੇ ਰੱਖਤਾ, ਤਾਂ ਕਿ ਨਾਲ ਨਾਲ ਜਿਹੜਾ ਆਪਾਂ ਦੂਜਾ ਸਮਾਨ ਵੀ ਤਿਆਰ ਕਰ ਰਹੇ ਹਾਂ। ਮੈਂਗੋ ਪਾਊਡਰ ਚੰਗੀ ਤਰ੍ਹਾਂ ਫੁੱਲ ਗਿਆ ਤੇ ਗੁੜ ਮੈਲਟ ਹੋ ਗਿਆ। ਉਸ ਤੋਂ ਬਾਅਦ ਇਹਨੂੰ ਛਾਨਣੀ ਰਾਹੀਂ ਛਾਣ ਕੇ ਕਿਸੇ ਖੁੱਲੇ ਜਿਹੇ ਭਾਂਡੇ ਵਿੱਚ ਪਾ ਲਿਓ। ਮੇਰੇ ਕੋਲ ਛੋਟਾ ਭਾਂਡਾ ਸੀ, ਬਣਾਉਣ ਵਿੱਚ ਥੋੜੀ ਜਿਹੀ ਦਿੱਕਤ ਆਈ। ਜਦੋਂ ਹੀ ਇਹ ਚੰਗੀ ਤਰ੍ਹਾਂ ਉਬਾਲੇ ਲੈਣ ਲੱਗ ਗਈ ਤਾਂ ਫਿਰ ਪਾ ਦਿਓ ਇਹਦੇ ਵਿੱਚ ਰੰਗ ਵਾਲੀ ਦੇਗੀ ਮਿਰਚ, ਜੀਰਾ ਪਾਊਡਰ, ਕਾਲੀ ਮਿਰਚ, ਜ਼ਰੂਰਤ ਅਨੁਸਾਰ ਪਾ ਦਿਓ ਕਾਲਾ ਨਮਕ। 4 ਤੋਂ 5 ਮਿੰਟ ਲਗਾਤਾਰ ਇਹਨੂੰ ਇਸੇ ਤਰ੍ਹਾਂ ਹੀ ਉਬਲਣ ਦਿਓ। ਉਸ ਤੋਂ ਬਾਅਦ ਅੱਧਾ ਚਮਚ ਲਿਓ ਅਰਾਰੋਟ ਦਾ, ਥੋੜਾ ਜਿਹਾ ਪਾਣੀ ਪਾ ਕੇ ਮਿਕਸ ਕਰ ਲਿਓ। ਨਾਰਮਲ ਪਾਣੀ ਇਹਦੇ ਵਿੱਚ ਤੁਸੀਂ ਪਾਇਓ। ਫਿਰ ਇਹਨੂੰ ਤੁਸੀਂ ਸੌਸ ਵਿੱਚ ਮਿਕਸ ਕਰ ਦਿਓ ਤਾਂ ਬਾਜ਼ਾਰ ਵਰਗੀ ਗਾੜੀ ਖੱਟੀ ਮਿੱਠੀ ਸੌਸ ਬਣ ਕੇ ਤਿਆਰ ਹੋ ਜੂ, ਜਿਹੜੀ ਕਿ 15 ਕੁ ਮਿੰਟਾਂ ਵਿੱਚ ਤਿਆਰ ਹੋ ਜਾਂਦੀ ਹੈ। 2-4 ਉਬਾਲੇ ਉਸ ਤੋਂ ਬਾਅਦ ਆ ਗਏ ਤਾਂ ਗੈਸ ਨੂੰ ਬੰਦ ਕਰ ਦਿਓ। ਮੁੱਠੀ ਭਰ ਲਵਾਂਗੇ ਹਰਾ ਧਨੀਆ, ਫਿਰ ਲਵਾਂਗੇ ਪੁਦੀਨਾ, ਥੋੜੀ ਜਿਹੀ ਅਦਰਕ, 4-5 ਲੈ ਲਿਓ ਹਰੀਆਂ ਮਿਰਚਾਂ, ਬਾਕੀ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਲਿਓ। ਫਿਰ ਪਾਵਾਂਗੇ ਇਹਦੇ ਵਿੱਚ ਜੀਰਾ ਜਿਹੜਾ ਕਿ ਭੁੱਜਿਆ ਹੋਇਆ ਨਹੀਂ ਹੈ, ਜ਼ਰੂਰਤ ਅਨੁਸਾਰ ਪਾ ਦਿਓ ਨਮਕ, ਥੋੜੀ ਜਿਹੀ ਬੂੰਦੀ ਤੇ ਅਨਾਰਦਾਨਾ ਪਾ ਕੇ 2-3 ਸਪੂਨ ਪਾ ਲਿਓ ਪਾਣੀ ਦੇ, ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਓ। ਫਿਰ ਇਹਦੇ ਵਿੱਚ ਤੁਸੀਂ ਇੱਕ ਨਿਚੋੜ ਦਿਓ ਨਿੰਬੂ ਤੇ ਜ਼ਰੂਰਤ ਦੇ ਅਨੁਸਾਰ ਪਾਇਓ ਪਾਣੀ, ਜਿੰਨੀ ਕਿ ਤੁਸੀਂ ਇਹ ਪਤਲੀ ਤੇ ਗਾੜੀ ਰੱਖਣੀ ਹੈ। ਤੇ ਫਿਰ ਇਹਨੂੰ ਹਲਕਾ ਜਿਹਾ ਗ੍ਰਾਈਂਡ ਕਰ ਦਿਓ। ਬਹੁਤ ਹੀ ਮਜ਼ੇਦਾਰ ਆਪਣੀ ਗ੍ਰੀਨ ਸੌਸ ਵੀ ਬਣ ਕੇ ਤਿਆਰ ਹੋ ਗਈ। ਸਾਰਾ ਸਮਾਨ ਤੁਸੀਂ ਝਟਪਟ ਹੀ ਤਿਆਰ ਕਰ ਸਕਦੇ ਹੋ। ਸਾਰੀਆਂ ਚੀਜ਼ਾਂ ਆਪਾਂ ਤਿਆਰ ਕਰ ਲਈਆਂ। ਰੈਸਪੀ ਵਧੀਆ ਲੱਗੀ ਜਾਂਦੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਲਿਓ। ਫਿਰ ਆਪਾਂ ਲਵਾਂਗੇ ਜੀ ਉਬਲੇ ਹੋਏ ਆਲੂ, ਕਿਉਂਕਿ ਹੁਣ ਆਪਾਂ ਟਿੱਕੀ ਤਿਆਰ ਕਰਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਗ੍ਰੇਟ ਕਰ ਲਿਓ, ਮੈਸ਼ਰ ਨਾਲ ਮੈਸ਼ ਬਿਲਕੁਲ ਨਹੀਂ ਕਰਨਾ ਕਿਉਂਕਿ ਇਹਦੇ ਵਿੱਚ ਗੱਠ ਵਗੈਰਾ ਬਿਲਕੁਲ ਨਹੀਂ ਹੋਣੀ ਚਾਹੀਦੀ। ਫਿਰ ਆਟੇ ਦੀ ਤਰ੍ਹਾਂ 2-4 ਮਿੰਟ ਲਗਾ ਕੇ ਇਹਨੂੰ ਇਸ ਤਰ੍ਹਾਂ ਗੁੰਨ ਲਿਓ ਤਾਂ ਕਿ ਇਹ ਬਿਲਕੁਲ ਸੌਫਟ ਹੋ ਜਾਵੇ। ਫਿਰ ਆਪਾਂ ਇਹਦੇ ਵਿੱਚ 4-5 ਸਪੂਨ ਭਰ ਕੇ ਪਾਏ ਆ ਅਰਾਰੋਟ ਦੇ, ਉਹ ਤੁਸੀਂ ਆਲੂਆਂ ਦੇ ਹਿਸਾਬ ਨਾਲ ਪਾ ਲੈਣੇ ਜਿੰਨੇ ਕਿ ਤੁਹਾਡੇ ਆਲੂ ਹੈ। ਤੇ ਇਹਨੂੰ ਹੌਲੀ ਹੌਲੀ ਤੁਸੀਂ ਗੁੰਨਣਾ ਸ਼ੁਰੂ ਕਰ ਦਿਓ। ਕਈ ਇਹਦੇ ਵਿੱਚ ਚਾਵਲ ਦਾ ਆਟਾ ਵੀ ਕਹਿਣਗੇ, ਉਹਦੇ ਟੇਸਟ ਅਲੱਗ ਆਉਂਦਾ ਤੇ ਇਹਨੂੰ ਆਪਾਂ ਕ੍ਰਿਸਪੀ ਟਿੱਕੀ ਤਿਆਰ ਕਰਾਂਗੇ, ਇਸ ਲਈ ਇਹਦੇ ਵਿੱਚ ਅਰਾਰੋਟ ਹੀ ਪੈਂਦਾ। ਬਾਕੀ ਜਿਹੜੀ ਇਹ ਰੈਸਿਪੀ ਹੈ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਦਿੱਲੀ ਦੀ ਬਹੁਤ ਮਸ਼ਹੂਰ ਟਿੱਕੀ ਹੈ ਤੇ ਇਸੇ ਤਰ੍ਹਾਂ ਹੀ ਇਹ ਬਣਦੀ ਹੈਗੀ। ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਚਾਹੋ ਤਾਂ ਇਹਦੇ ਵਿੱਚ ਚਾਵਲ ਦਾ ਆਟਾ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਗੁੰਨਾਂਗੇ, ਜਿਵੇਂ ਆਟਾ ਗੁੰਨ ਕੇ ਇੱਕ ਸਾਈਡ ਤੇ ਆਪਾਂ ਵਧੀਆ ਜਿਹਾ ਡੋ ਤਿਆਰ ਕਰਕੇ ਲਗਾ ਦਿੰਨੇ ਆ, ਉਸ ਤਰ੍ਹਾਂ ਹੀ ਇਹ ਤਿਆਰ ਹੋਣਾ ਚਾਹੀਦਾ, ਨਾ ਢਿੱਲਾ ਹੋਣਾ ਚਾਹੀਦਾ ਨਾ ਸਖਤ ਹੋਣਾ ਚਾਹੀਦਾ। ਫਿਰ ਇੱਕ ਚਮਚ ਲਵਾਂਗੇ ਆਪਾਂ ਦੇਸੀ ਘਿਓ ਦਾ, ਹੱਥਾਂ ਤੇ ਲਗਾ ਕੇ ਇਹਨੂੰ ਇਕੱਠਾ ਕਰ ਦਾਂਗੇ। ਨਾਲੇ ਤਾਂ ਤੁਹਾਡੇ ਹੱਥਾਂ ਨਾਲੋਂ ਆਲੂ ਉਤਰ ਜਾਣਗੇ, ਨਾਲੇ ਇਹਦਾ ਵਧੀਆ ਜਿਹਾ ਡੋ ਬਣ ਕੇ ਦੇਖੋ ਤਿਆਰ ਹੋ ਗਿਆ। ਇਹਨੂੰ ਆਪਾਂ ਇੱਕ ਸਾਈਡ ਤੇ ਰੱਖਤਾ, ਰੈਸਟ ਵਗੈਰਾ ਤੇ ਰੱਖਣ ਦੀ ਕੋਈ ਜ਼ਰੂਰਤ ਨਹੀਂ। ਫਿਰ ਇਹਦੇ ਵਿੱਚੋਂ ਲਵਾਂਗੇ ਆਪਾਂ ਇੱਕ ਪੇੜਾ ਤੇ ਥੋੜਾ ਜਿਹਾ ਅਰਾਰੋਟ ਆਪਾਂ ਥਾਲੀ ਦੇ ਵਿੱਚ ਲਗਾਇਆ। ਪੇੜੇ ਨੂੰ ਆਪਾਂ ਡੂੰਘਾ ਜਿਹਾ ਕਰ ਲਾਂਗੇ ਕੌਲੀ ਦੀ ਤਰ੍ਹਾਂ। ਫਿਰ ਇਹਦੇ ਵਿੱਚ ਇੱਕ ਸਪੂਨ ਭਰ ਕੇ ਆਪਾਂ ਪਾਵਾਂਗੇ ਦਾਲ ਦਾ, ਜਿਹੜੀ ਕਿ ਆਪਾਂ ਤਿਆਰ ਕੀਤੀ ਸੀ।
ਉਹ ਤੁਸੀਂ ਟਿੱਕੀ ਦੇ ਹਿਸਾਬ ਨਾਲ ਭਰ ਲੈਣੀ ਹੈ। ਸਟਫਿੰਗ ਵਧੀਆ ਜੀ ਭਰਿਓ ਤਾਂ ਕਿ ਟਿੱਕੀ ਟੇਸਟੀ ਬਣੇ। ਫਿਰ ਚੰਗੀ ਤਰ੍ਹਾਂ ਥੱਲੋਂ ਇਹਨੂੰ ਪ੍ਰੈਸ ਕਰਕੇ ਬੰਦ ਕਰ ਦਿਓ ਤਾਂ ਕਿ ਇਹਦੇ ਵਿੱਚ ਬਾਹਰ ਨਾ ਨਿਕਲੇ ਜਦੋਂ ਵੀ ਤੁਸੀਂ ਇਹਨੂੰ ਫਰਾਈ ਕਰੋਗੇ। ਫਿਰ ਲਵਾਂਗੇ ਆਪਾਂ ਤਵੀ ਤੇ ਇਹਦੇ ਉੱਪਰ ਪਾ ਦਾਂਗੇ ਤੇਲ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਕਿਉਂਕਿ ਅੱਜ ਆਪਾਂ ਤਵੀ ਤੇ ਟਿੱਕੀ ਤਿਆਰ ਕਰਾਂਗੇ। ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਸਾਰੀਆਂ ਟਿੱਕੀਆਂ ਆਪਾਂ ਤਵੀ ਦੇ ਉੱਪਰ ਰੱਖਦੇ ਜਾਵਾਂਗੇ। ਤੇਲ ਜਦੋਂ ਹੀ ਫੁੱਲ ਗਰਮ ਹੋ ਗਿਆ, ਨਾਲ ਦੀ ਨਾਲ ਹੀ ਗੈਸ ਨੂੰ ਮੀਡੀਅਮ ਫਲੇਮ ਤੇ ਕਰ ਲਿਓ। 2-3 ਮਿੰਟ ਬਾਅਦ ਇਹਨੂੰ ਪਲਟਿਓ, ਹੌਲੀ ਹੌਲੀ ਪਲਟਦੇ ਜਾਇਓ, ਹਲਕਾ ਹਲਕਾ ਹੀ ਆਪਣਾ ਕਲਰ ਚੇਂਜ ਕਰਦੀਆਂ ਜਾਣਗੀਆਂ। ਜਦੋਂ ਤੁਸੀਂ ਇਹਨੂੰ ਪਲਟ ਕੇ 2-3 ਮਿੰਟ ਹੋ ਗਏ, ਫਿਰ ਤੁਸੀਂ ਇਹਨੂੰ ਪ੍ਰੈਸ ਕਰਦੇ ਜਾਇਓ। ਚਾਹੇ ਕੋਈ ਪਲਟਾ ਲੈ ਲਿਓ, ਖੁਰਚਣਾ ਲੈ ਲਿਓ ਜਾਂ ਕੋਈ ਸਪੂਨ ਲੈ ਲਿਓ, ਤੁਹਾਡੀ ਮਰਜ਼ੀ। ਚੰਗੀ ਤਰ੍ਹਾਂ ਪ੍ਰੈਸ ਕਰਿਓ ਤਾਂ ਕਿ ਇਹ ਅੰਦਰ ਤੱਕ ਪੱਕੇ। 10 ਤੋਂ 12 ਮਿੰਟ ਇਹਨੂੰ ਆਰਾਮ ਨਾਲ ਪੱਕਣ ਤੇ ਲੱਗ ਜਾਣਗੇ। ਬਹੁਤ ਹੀ ਮਜ਼ੇਦਾਰ ਕ੍ਰਿਸਪੀ ਟਿੱਕੀ ਬਣ ਕੇ ਤਿਆਰ ਹੋਊਗੀ। ਜਿਵੇਂ ਜਿਵੇਂ ਪੱਕਦੀ ਜਾਊਗੀ, ਆਪਣਾ ਕਲਰ ਹੈ ਜਿਹੜਾ ਚੇਂਜ ਕਰਦੀ ਜਾਊਗੀ। ਜਦੋਂ ਇਹ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਗਈਆਂ, ਇਹ ਕ੍ਰਿਸਪੀ ਵੀ ਹੋ ਜਾਣਗੀਆਂ ਤੇ ਇਹਨਾਂ ਦਾ ਕਲਰ ਬੜਾ ਹੀ ਸੋਹਣਾ ਆਊਗਾ। ਜਿਹੜੀਆਂ ਟਿੱਕੀਆਂ ਜ਼ਿਆਦਾ ਵਿਚਕਾਰੋਂ ਪੱਕ ਗਈਆਂ, ਉਹਨੂੰ ਤੁਸੀਂ ਸਾਈਡਾਂ ਤੇ ਲਗਾ ਦਿਓ। ਜਿਵੇਂ ਬਿਲਕੁਲ ਬਾਜ਼ਾਰ ਦੇ ਵਿੱਚ ਬਣਾਉਂਦੇ ਆ, ਉਸੇ ਤਰ੍ਹਾਂ ਦੀ ਫੀਲਿੰਗ ਤੁਹਾਨੂੰ ਆਊਗੀ। ਤੇ ਹੁਣ ਇਹ ਬਿਲਕੁਲ ਤਿਆਰ ਹੈ ਤੇ ਆਪਾਂ ਇਹਨਾਂ ਨੂੰ ਉਤਾਰ ਲਿਆ। ਇਸੇ ਤਰੀਕੇ ਨਾਲ ਤੁਸੀਂ ਬੜੀ ਆਸਾਨੀ ਦੇ ਨਾਲ ਘਰ ਵਿੱਚ ਇਹ ਟਿੱਕੀ ਹੈ ਜਿਹੜੀ ਤਿਆਰ ਕਰ ਸਕਦੇ ਹੋ ਤੇ ਜਿਹੜੀ ਵਿੱਚ ਇਹਦੇ ਤੁਸੀਂ ਦਾਲ ਭਰੀ ਹੈ, ਉਹਦਾ ਟੇਸਟ ਲਾਜਵਾਬ ਹੈ। ਜਦੋਂ ਹੀ ਟਿੱਕੀ ਖਾਓਗੇ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਸਾਰਾ ਸਮਾਨ ਆਪਾਂ ਤਿਆਰ ਕੀਤਾ ਬਹੁਤ ਘੱਟ ਟਾਈਮ ਦੇ ਵਿੱਚ, ਕਿਉਂਕਿ ਮੈਂ ਤੁਹਾਨੂੰ ਬੜਾ ਹੀ ਸਿੰਪਲ ਜਿਹਾ ਤਰੀਕਾ ਦੱਸਿਆ। ਹੁਣ ਆਪਾਂ ਇਹਨੂੰ ਕਰਾਂਗੇ ਸਰਵ, ਕਿਉਂਕਿ ਸਾਰੇ ਵੇਟ ਤੇ ਸੀ ਕਿ ਟਿੱਕੀ ਕਦੋਂ ਮਿਲੂਗੀ। ਛੋਲਿਆਂ ਦੇ ਵਿੱਚ ਤਰੀ ਤੁਸੀਂ ਆਪਣੇ ਮੁਤਾਬਕ ਰੱਖ ਲਿਓ, ਜਿੰਨਾ ਕੁ ਤੁਸੀਂ ਇਹਨੂੰ ਗਾੜਾ ਪਤਲਾ ਰੱਖਣਾ ਉਸ ਹਿਸਾਬ ਨਾਲ ਛੋਲਿਆਂ ਦਾ ਪਾਣੀ ਮਿਕਸ ਕਰ ਲਿਓ। ਵੈਸੇ ਥੋੜ੍ਹਾ ਜਿਹਾ ਜ਼ਿਆਦਾ ਹੀ ਰੱਖਿਓ, ਕਿਉਂਕਿ ਜਦੋਂ ਇਹਨੂੰ ਘੰਟਾ ਕੁ ਰੈਸਟ ਤੇ ਰੱਖਿਆ ਤਾਂ ਇਹਨਾਂ ਨੇ ਕਾਫੀ ਪਾਣੀ ਸੋਖ ਜਾਣਾ। ਫਿਰ ਸਾਰੀਆਂ ਸੌਸ ਵਗੈਰਾ ਪਾ ਕੇ, ਦਹੀਂ ਪਾ ਕੇ, ਉੱਪਰ ਭੁਜੀਆ ਪਾਇਆ। ਤੁਸੀਂ ਚਾਹੋ ਤਾਂ ਇਹਦੇ ਵਿੱਚ ਅੰਗੂਰ ਤੇ ਅਨਾਰ ਵੀ ਪਾ ਸਕਦੇ ਹੋ। ਆਪਣੇ ਤਰੀਕੇ ਨਾਲ ਟਿੱਕੀ ਨੂੰ ਸਰਵ ਕਰਿਓ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਟਿੱਕੀ ਕਿਹੋ ਜਿਹੀ ਲੱਗੀ, ਵੀਡੀਓ ਨੂੰ ਸ਼ੇਅਰ ਕਰ ਦਿਓ।